ਮਾਮਲਾ ਵਾ ਜੀ। ਤੇ ਹੋਰ ਜਿਹੜੇ ਕਿਸਾਨਾਂ ਨਾਲ ਵੀ ਜ਼ਿਆਦਤੀਆਂ ਕਰ ਰਹੀ ਸਰਕਾਰ ਕਿ ਜਿਹੜੇ ਹਰਿਆਣੇ ਚੋਂ ਆ ਕੇ ਸਾਡੇ ਪੰਜਾਬ ਦੀ ਸਟੇਟ 'ਚ ਆ ਕੇ ਬੰਦੇ ਮਾਰੇ ਜਾ ਰਹੇ ਆ, ਇੱਥੋਂ ਚੁੱਕ ਕੇ ਲਿਜਾਏ ਜਾ ਰਹੇ ਆ, ਤੇ ਇਹ ਬਹੁਤ ਬਹੁਤ ਹੀ ਮਾੜੀ ਗੱਲ ਹੈ ਪੰਜਾਬ ਸਰਕਾਰ ਵਾਸਤੇ ਵੀ ਤੇ ਸੈਂਟਰ ਸਰਕਾਰ ਵਾਸਤੇ ਵੀ। ਇਹ ਇੱਕ ਇੱਕ ਸਟੇਟ ਨੂੰ ਦੂਜੀ ਸਟੇਟ ਨਾਲ ਇੱਕ ਇਹੋ ਜਿਹਾ ਬਾਰਡਰ ਨਾ ਬਣਾਓ। ਤੇ ਇਹ ਚੀਜ਼ ਹੈ ਕਿ ਜਿਹੜੇ ਲੋਕਾਂ ਦੇ ਅਧਿਕਾਰ ਆ, ਉਹਨਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਸਰਕਾਰਾਂ ਨੂੰ ਵੀ ਤੇ ਲੋਕਾਂ ਨੂੰ ਵੀ। ਇਹਦੇ 'ਚ ਵੱਧ ਤੋਂ ਵੱਧ ਇਸ ਲੜਾਈ 'ਚ ਭਾਗ ਲੈਣਾ ਚਾਹੀਦਾ। ਤੇ ਇਹ ਜਿਹੜੀ ਹੈ ਇੱਕ ਲੜਾਈ ਇਕੱਲੇ ਕਿਸਾਨਾਂ ਦੀ ਵੀ ਨਹੀਂ ਗੀ ਉਹ, ਕਿਉਂ ਕਿਸਾਨਾਂ ਦੇ ਹੱਥੋਂ ਜਦੋਂ ਖੇਤੀ ਨਿਕਲ ਕੇ ਕਾਰਪੋਰੇਟਾਂ ਦੇ ਹੱਥ ਚਲੀ ਗਈ, ਉਦੋਂ ਜਿਹੜੀਆਂ ਚੀਜ਼ਾਂ ਅਸੀਂ ਅੱਜ ਜੋ ਭਾਅ ਖਰੀਦਦੇ ਉਹ ਤੋਂ ਕਈ ਗੁਣਾ ਵੱਧ ਜਾਣਗੀਆਂ, ਤੇ ਫਿਰ ਲੋਕਾਂ ਨੂੰ ਸਮਝ ਆਊਗੀ ਕਿ ਅਸੀਂ ਕਿਸਾਨਾਂ ਦਾ ਸਾਥ ਕਿਉਂ ਨਹੀਂ ਦਿੱਤਾ। ਇਸ ਕਰਕੇ ਸਾਰੇ ਪੰਜਾਬ ਦੇ ਲੋਕਾਂ ਨੂੰ, ਸਾਰੇ ਸੰਸਾਰ ਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਕਿਸਾਨਾਂ ਦਾ ਵੀ ਸਾਥ ਦਿਓ, ਮਨੁੱਖੀ ਅਧਿਕਾਰਾਂ ਦਾ ਜਿੱਥੇ ਘਾਣ ਹੋ ਰਿਹਾ ਉੱਥੇ ਵੀ ਡਟ ਕੇ ਖੜੋ। ਇਸ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਚੰਡੀਗੜ੍ਹ ਮੀਟਿੰਗ ਹੋਈ ਸੀ, ਉਸ ਦਾ ਕੀ ਸਿੱਟਾ ਨਿਕਲਿਆ ਜੀ?
ਉਹ ਸਾਰੀ ਬੇਸਿੱਟਾ ਰਹੀ ਜੀ। ਉਹ ਉਹਨਾਂ ਨੇ ਐਵੇਂ ਟਾਈਮ ਖਰਾਬ ਕੀਤਾ ਸਾਡਾ।
ਜੇ ਦੁਬਾਰਾ ਬੁਲਾਇਆ ਜਾਏਗਾ ਫਿਰ ਜਾਓਗੇ?
ਨਹੀਂ, ਹੁਣ ਅਸੀਂ ਨਹੀਂ ਜਾਵਾਂਗੇ। ਹੁਣ ਉਹਨਾਂ ਨੂੰ ਜ਼ਰੂਰਤ ਸਮਝਦੇ ਹੋਣਗੇ ਕੋਈ ਸਾਡੀ ਦੁੱਖ ਤਕਲੀਫ ਤੋਂ, ਇੱਥੇ ਆ ਕੇ ਜੇ ਕੋਈ ਗੱਲ ਕਰਨੀ ਚਾਹਣਗੇ ਤਾਂ ਕਰਾਂਗੇ, ਨਹੀਂ ਤੇ ਅਸੀਂ ਇੱਥੇ ਆਪਣੇ ਭੁੱਖ ਹੜਤਾਲ 'ਤੇ ਬੈਠੇ ਹਾਂ। 6 ਦਿਨ ਹੋ ਗਏ ਸਾਨੂੰ ਵੀ ਬੈਠਿਆਂ ਨੂੰ, ਤੇ ਸਾਡੇ ਵੀ ਹੁਣ ਮੈਂ ਖੜ੍ਹੇ ਖੜ੍ਹੇ ਮੈਨੂੰ ਵੀ ਚੱਕਰ ਆ ਰਹੇ ਵੀ ਮੈਂ ਕਿਤੇ ਡਿੱਗ ਨਾ ਪਵਾਂ। ਇਸ ਕਰਕੇ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਿਦਿਆਰਥੀ ਹਾਂ, ਨਵਤੇਜ ਸਿੰਘ।
ਅੱਜ ਜਿਹੜਾ ਪ੍ਰੋਟੈਸਟ ਕੱਢਿਆ, ਕਿਉਂ ਕੱਢਿਆ, ਕੀ ਕਾਰਨ ਦਾ ਇਸ?
ਕਾਰਨ ਇਹ ਹੈ ਜੀ, ਸਰਕਾਰ ਵੱਲੋਂ ਜੋ ਸਾਡੀਆਂ ਜਿਹੜੀਆਂ ਮੰਗਾਂ ਸਨ ਪਹਿਲਾਂ ਮੰਨ ਕੇ ਬਾਅਦ 'ਚ ਹੁਣ ਕਿਸਾਨਾਂ ਨਾਲ ਵਾਅਦਾ ਖਿਲਾਫੀ ਕੀਤੀ ਹੈ, ਉਹਦੇ ਖਿਲਾਫ ਜਿਹੜੇ ਪੰਜਾਬ ਦੇ ਨੌਜਵਾਨ ਨੇ ਉਹਨਾਂ ਦੇ NSA ਲਗਾਈ ਗਈ, ਜਿਹੜੀ NSA ਸਾਲ ਤੋਂ ਉੱਪਰ ਹੋ ਗਿਆ ਸਮਾਂ, ਹੁਣ ਅਜੇ ਤੱਕ ਪੰਜਾਬ ਨਹੀਂ ਲਿਆਂਦਾ ਗਿਆ। ਉਹਨਾਂ ਨਾਲ ਸਗੋਂ ਉੱਥੇ ਘਟੀਆ ਵਤੀਰਾ ਕੀਤਾ ਜਾ ਰਿਹਾ, ਉਹਨਾਂ ਦੇ ਬੈਰਕਾਂ 'ਚ ਕੈਮਰੇ ਲਾਏ ਜਾ ਰਹੇ ਆ। ਜਿਹੜੇ ਸਾਡੇ ਬੰਦੀ ਸਿੰਘ ਨੇ ਉਹਨਾਂ ਵਾਸਤੇ ਕਿ ਜਿਹੜੀ ਰਿਹਾਈ ਹੈ ਉਹ ਹੋਣੀ ਚਾਹੀਦੀ ਹੈ, ਤੇ ਜਿਹੜੇ ਸਾਡੇ ਕਿਸਾਨਾਂ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਦੇ ਜਿਹੜੇ ਜਿਹੜੇ ਅਫਸਰ ਨੇ ਜਿਨ੍ਹਾਂ ਨੇ ਕਾਰਵਾਈ ਕੀਤੀ ਆ, ਉਹਨਾਂ ਸਖਤ ਸਖਤ ਕਾਰਵਾਈ ਮੰਗ ਕਰਦੇ ਆ। ਇਸ ਕਰਕੇ ਜਿਹੜੇ ਸਮੂਹ ਵਿਦਿਆਰਥੀ ਸੀ ਕਿਸੇ ਪਾਰਟੀ ਤੋਂ ਪ੍ਰਭਾਵਿਤ ਉੱਠ ਕੇ ਤੇ ਸਾਰਿਆਂ ਨੇ ਮਾਰਚ ਦਾ ਹਿੱਸਾ ਬਣਿਆ।
ਕਿਸਾਨਾਂ ਨੂੰ ਲੈ ਕੇ ਵੀ ਤੁਸੀਂ ਰੋਸ ਕੀਤਾ?
ਹਾਂਜੀ, ਸਾਰਾ ਸਾਰਾ ਇਕੱਠੇ ਹੀ ਹੈ ਜੀ।
ਕੀ ਸ਼ੁਭਕਰਨ ਵੱਲੋਂ ਕੀ ਤੁਸੀਂ ਰੋਸ?
ਹਾਂਜੀ।
ਜਿਹੜਾ ਕਿਸਾਨ ਜਥੇਬੰਦੀ ਦਾ ਇੱਕ ਬੰਦਾ ਮਾਰਿਆ ਗਿਆ, ਉਹਦੇ ਵੱਲੋਂ ਕੀ ਰੋਸ ਕੀਤਾ ਗਿਆ?
ਸ਼ੁਭਕਰਮਨ ਵੱਲੋਂ ਕੀ ਰੋਸ ਕੀਤਾ ਗਿਆ?
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਸਰਕਾਰ ਵੱਲੋਂ ਮੰਗ ਕਰਦੇ ਕਿ ਪਹਿਲਾਂ ਤਾਂ ਇੱਕ ਪਰਿਵਾਰ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਤੇ ਜਿਹੜੇ ਹਰਿਆਣਾ ਦੇ ਜਿਹੜੇ ਅਫਸਰ ਸਨ ਜਿਨ੍ਹਾਂ ਨੇ ਗੋਲੀ ਚਲਾਈ ਹੈ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ, ਪਰਚਾ ਕੀਤਾ ਜਾਵੇ ਉਹਨਾਂ 'ਤੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਸਰ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਗੇਟ ਤੇ, ਕੀ ਕਹਿਣਾ ਚਾਹੁੰਦੇ ਹੋ? ਸਭ ਤੋਂ ਪਹਿਲਾਂ ਆਪਣਾ ਨਾਮ।
ਮੇਰਾ ਨਾਮ ਹਰਸਿਮਰਨਜੀਤ ਸਿੰਘ, ਡਿਪਾਰਟਮੈਂਟ ਆਫ ਲਾਅ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਆ।
ਇੱਥੇ ਅੱਜ ਜੋ ਮਾਰਚ ਕੀਤਾ ਗਿਆ, ਉਲੀਕਿਆ ਗਿਆ ਸੀ, ਇਹਦੇ ਵਿੱਚ ਸਮੂਹ ਜਥੇਬੰਦੀਆਂ ਸ਼ਾਮਲ ਸੀ ਯੂਨੀਵਰਸਿਟੀ ਦੀਆਂ। ਇਸ ਮਾਰਚ ਦੇ ਵਿੱਚ ਕਿਸਾਨੀ ਮੁੱਦੇ, ਇਸ ਦੇ ਨਾਲ ਨਾਲ ਸਰਕਾਰ ਦੇ ਦੁਆਰਾ ਜੋ ਧੱਕੇਸ਼ਾਹੀ ਕੀਤੀ ਜਾ ਰਹੀ ਹੈ ਪੰਜਾਬ ਦੀ ਜਵਾਨੀ ਦੇ ਉੱਤੇ, ਨੌਜਵਾਨੀ ਦੇ ਉੱਤੇ, ਧੱਕੇਸ਼ਾਹੀ ਨਾਲ ਝੂਠੇ ਕੇਸ ਬਣਾ ਕੇ ਉਹਨਾਂ ਨੂੰ NSA ਦੇ ਅਧੀਨ ਪੰਜਾਬ ਤੋਂ ਬਾਹਰ ਕੈਦ ਕੀਤਾ ਜਾ ਰਿਹਾ ਹੈ। ਉਸ ਸਟੇਟ ਦੇ ਜ਼ੁਲਮ ਦੇ ਵਿਰੁੱਧ, ਉਸ ਸਟੇਟ ਦੀ ਧੱਕੇਸ਼ਾਹੀ ਦੇ ਵਿਰੁੱਧ ਅਸੀਂ ਇੱਕ ਮਾਰਚ ਉਲੀਕਿਆ ਸੀ, ਜਿਸ ਦੇ ਵਿੱਚ ਵਿਚਾਰ ਚਰਚਾ ਪਲੱਸ ਰੋਸ ਮੁਜ਼ਾਹਰੇ ਕੀਤੇ ਗਏ। ਸਮੂਹ ਜਥੇਬੰਦੀਆਂ ਨੇ ਇਸ ਦੇ ਵਿੱਚ ਆਪਣੀ ਸ਼ਿਰਕਤ ਕੀਤੀ ਹੈ, ਵਿਦਿਆਰਥੀਆਂ ਨੇ ਵੀ ਆਪਣੀ ਸ਼ਿਰਕਤ ਕੀਤੀ ਹੈ। ਸਭ ਦਾ ਧੰਨਵਾਦ ਕਰਨਾ ਚਾਹਾਂਗੇ।
ਪਰ ਜੇ ਦੇਖਿਆ ਜਾਏ ਵੀਰ ਜੀ, ਕਿਸਾਨ ਅੰਦੋਲਨ ਦੇ ਵਿੱਚ ਜਿਹੜੇ ਕਿ ਕਿਸਾਨ ਸ਼ਹੀਦ ਹੋ ਰਹੇ, ਉਹਦੇ ਬਾਰੇ ਕਹਿਣਾ ਚਾਹੁੰਦੇ?
ਦੇਖੋ ਜੀ, ਇਹ ਤਾਂ ਜੋ ਕਿਸਾਨ ਆਪਣਾ ਦਿੱਲੀ ਵੱਲ ਕੂਚ ਕਰ ਰਹੇ ਸੀ, ਇਸ ਦੇ ਵਿੱਚ ਮੈਂ ਕਾਨੂੰਨ ਦਾ ਵਿਦਿਆਰਥੀ ਦੇ ਹੋਣ ਦੇ ਨਾਤੇ ਸਭ ਤੋਂ ਪਹਿਲਾਂ ਤਾਂ ਇੱਕ ਗੱਲ ਕਰਨੀ ਚਾਹਾਂਗਾ ਵੀ ਸਾਡਾ ਕਾਨੂੰਨ ਆ, ਭਾਰਤ ਦਾ ਕਾਨੂੰਨ ਆ, ਇਹ ਸਾਨੂੰ ਇੰਨਾ ਰਾਈਟ ਦਿੰਦਾ, ਸਾਨੂੰ ਇੱਕ ਮੌਲਿਕ ਅਧਿਕਾਰ, ਸਾਡਾ ਫੰਡਾਮੈਂਟਲ ਰਾਈਟ ਆ, ਉਹ ਦਿੰਦਾ ਕਿ ਤੁਸੀਂ ਕਿਤੇ ਵੀ ਜਾ ਸਕਦੇ ਜੇ, ਸ਼ਾਂਤਮਈ ਢੰਗ ਦੇ ਨਾਲ ਕਿਤੇ ਵੀ ਵਿਚਰ ਸਕਦੇ ਜੇ, ਆ ਜਾ ਸਕਦੇ ਜੇ। ਇਹ ਜਥੇਬੰਦ ਲੋਕਤੰਤਰ ਆ ਜਿਹੜਾ, ਇਹ ਸਾਨੂੰ ਇੱਕ ਫੰਡਾਮੈਂਟਲ ਰਾਈਟ, ਇੱਕ ਹੋਰ ਮੌਲਿਕ ਅਧਿਕਾਰ ਦਿੰਦਾ, ਤੁਸੀਂ ਜਥੇਬੰਦ ਹੋ ਸਕਦੇ ਜੇ ਸ਼ਾਂਤਮਈ ਤਰੀਕੇ ਨਾਲ। ਉਹ ਕਿਸਾਨ ਆ ਜੋ ਸ਼ਾਂਤਮਈ ਤਰੀਕੇ ਦੇ ਨਾਲ ਦਿੱਲੀ ਜਾ ਰਿਹਾ ਹੈ, ਕੋਈ ਵੀ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਹੀਂ, ਕੋਈ ਕਿਸੇ ਤਰ੍ਹਾਂ ਦੀ ਹਿੰਸਕ ਕਾਰਵਾਈ ਨਹੀਂ। ਉਹ ਸਿਰਫ ਤੇ ਸਿਰਫ ਦਿੱਲੀ ਜਾ ਕੇ ਇੱਕ ਬੋਲੀ ਹਕੂਮਤ ਨੂੰ ਆਪਣੀ ਗੱਲ ਸੁਣਾਉਣੀ ਚਾਹੁੰਦਾ ਹੈ। ਉਸ ਦੇ ਉੱਤੇ ਇੰਨਾ ਜ਼ੁਲਮ ਕਰਨਾ, ਉਸ ਨੂੰ ਜਾਨਵਰਾਂ ਦੇ ਵਾਂਗ ਕੁੱਟਣਾ, ਮੈਂ ਤਾਂ ਇੰਨੀ ਗੱਲ ਵੀ ਕਹਿਣਾ ਚਾਹਾਂਗਾ ਵੀ ਜਾਨਵਰ ਵੀ ਇਸ ਤਰ੍ਹਾਂ ਨਹੀਂ ਕੁੱਟੀਦੇ। ਉਸ ਦੇ ਵਿੱਚ ਇੱਕ ਮੈਂ ਗਿਣਦਾ ਵੀ ਕਿਸਾਨ ਆਪਣੇ ਫੰਡਾਮੈਂਟਲ ਰਾਈਟਸ ਦੀ ਪ੍ਰੈਕਟਿਸ ਕਰ ਰਹੇ ਸਨ। ਬਿਲਕੁਲ ਹੀ ਇਹ ਗੈਰ ਕਾਨੂੰਨੀ ਅਤੇ ਅਨਿਆਂਪੂਰਨ ਢੰਗ ਆ ਸਰਕਾਰ ਦੇ ਦੁਆਰਾ ਜੋ ਵਰਤਿਆ ਗਿਆ, ਕਿਸਾਨਾਂ ਨਾਲ ਕੁੱਟਮਾਰ ਕੀਤੀ ਗਈ, ਕਿਸਾਨਾਂ ਨੂੰ ਜੋ ਮਾਰਿਆ ਜਾ ਰਿਹਾ ਹੈ, ਇਹ ਬਿਲਕੁਲ ਗੈਰ ਕਾਨੂੰਨੀ ਅਤੇ ਅਨਿਆਂਪੂਰਨ ਆ। ਜੋ ਵੀ ਅਧਿਕਾਰੀ ਇਸ ਦੇ ਵਿਰੁੱਧ ਜਾਂ ਇਸ ਕਾਰਵਾਈ ਦੇ ਲਈ ਜ਼ਿੰਮੇਵਾਰ ਨੇ, ਉਹਨਾਂ ਦੇ ਵਿਰੁੱਧ ਮੈਂ ਚਾਹੁੰਦਾ ਕਾਰਵਾਈ ਹੋਵੇ।
ਸਰ, ਲੱਗਦਾ ਨਹੀਂ ਹੈ ਕਿ ਜਿਸ ਤਰ੍ਹਾਂ ਕਿ ਇੱਕ ਵਾਹਗਾ ਬਾਰਡਰ ਜਿਹੜਾ ਪੈਂਦਾ ਵਾ ਜਾਂ ਦੂਸਰਾ ਹੁਣ ਹਰਿਆਣਾ ਬਾਰਡਰ ਬਣਨ ਲਈ ਤਿਆਰ ਹੈ?
ਹਾਂਜੀ, ਬਿਲਕੁਲ ਜੀ। ਤੁਸੀਂ ਇਹ ਗੱਲ ਦੇਖੋ ਵੀ ਪੰਜਾਬ ਔਰ ਹਰਿਆਣੇ ਦੀ ਸਰਹੱਦ ਆ ਜੋ ਲੀਕ ਖਿੱਚ ਦਿੱਤੀ ਗਈ ਆ ਸਟੇਟ ਦੇ ਦੁਆਰਾ। ਤੁਸੀਂ ਪੰਜਾਬ ਇੱਥੋਂ ਆਪਣਾ ਵਾਹਗਾ ਬਾਰਡਰ ਵੀ ਕੋਈ 25-30 ਕਿਲੋਮੀਟਰ 'ਤੇ ਹੋਣਾ, ਤੁਸੀਂ ਉਸ ਦੀ ਸਰਹੱਦ ਦੇਖ ਲਓ ਅਤੇ ਪੰਜਾਬ ਹਰਿਆਣੇ ਦੀ ਸਰਹੱਦ ਦੇਖ ਲਓ, ਇੰਨੀ ਬੈਰੀਕੇਟਿੰਗ ਜਾਂ ਇੰਨੀ ਨਾਕਾਬੰਦੀ ਤੁਸੀਂ ਦੇਖੋਗੇ ਭਾਰਤ ਪਾਕਿਸਤਾਨ ਸਰਹੱਦ 'ਤੇ ਵੀ ਤੁਹਾਨੂੰ ਨਹੀਂ ਮਿਲੇਗੀ, ਜਿੰਨੀ ਇਹਨਾਂ ਨੇ ਲਕੀਰ ਅੱਜ ਪੰਜਾਬ ਹਰਿਆਣਾ ਬਾਰਡਰ 'ਤੇ ਖਿੱਚ ਦਿੱਤੀ ਹੋਈ ਹੈ। ਇਹ ਸਾਨੂੰ ਦੋਹਰੇ ਨਾਗਰਿਕ ਹੋਣ ਦਾ ਅਹਿਸਾਸ ਕਰਵਾ ਰਹੇ ਨੇ।
ਤੇ ਸਰ, ਜਦੋਂ ਪਿਛਲੀ ਵਾਰ ਵੀ ਕਿਸਾਨ ਅੰਦੋਲਨ ਹੋਇਆ ਸੀ, ਉਦੋਂ ਵੀ ਇੱਕ ਲੋਲੀਪੌਪ ਦੇ ਕੇ ਕਿਸਾਨਾਂ ਨੂੰ ਵਾਪਸ ਮੋੜ ਦਿੱਤਾ ਗਿਆ ਸੀ। ਕੀ ਹੁਣ ਫਿਰ ਵੀ ਉਹੀ ਚੀਜ਼ ਹੋਏਗੀ?
ਹਾਂਜੀ ਸਰ, ਇਹੀ ਦੇਖਣਾ ਤਾਂ ਬਣਦਾ ਵੀ ਇਹੀ ਦੇਖਣ ਦੇ ਲਈ ਹੁਣ ਕਿਸਾਨ ਜਥੇਬੰਦੀਆਂ ਅੱਗੇ ਤਤਪਰ ਹੋਈਆਂ ਨੇ। ਇੱਕ ਦੇਸ਼ ਦਾ ਜੋ ਪ੍ਰਧਾਨ ਮੰਤਰੀ ਹੈ, ਉਸ ਵਾਅਦੇ ਦੀ ਕਿੰਨੀ ਕੀਮਤ ਹੈ, ਤੁਸੀਂ ਇਹ ਖੁਦ ਦੇਖ ਲਓ। ਇੱਕ ਦੇਸ਼ ਦਾ ਪ੍ਰਧਾਨ ਮੰਤਰੀ ਵਾਅਦਾ ਕਰਦਾ ਹੈ ਵੀ ਮੈਂ MSP ਦੇਵਾਂਗਾ, ਉਹ ਦੇਸ਼ ਦਾ ਪ੍ਰਧਾਨ ਮੰਤਰੀ ਆਪਣੇ ਵਾਅਦੇ ਤੋਂ ਮੁੱਕਰ ਜਾਂਦਾ ਹੈ। ਕਿਸਾਨਾਂ ਨੂੰ ਫਿਰ ਉਹ ਵਾਅਦਾ ਚੇਤਾ ਕਰਾਉਣ ਦੇ ਲਈ ਮਜਬੂਰਨ ਸੜਕਾਂ ਤੇ ਆਉਣਾ ਪੈ ਰਿਹਾ, ਆਪਣੀਆਂ ਸ਼ਹੀਦੀਆਂ ਦੇਣੀਆਂ ਪੈ ਰਹੀਆਂ। ਮੈਂ ਕਹਿੰਦਾ ਹਾਂ ਵੀ ਇਸ ਸਟੇਟ ਦਾ ਜੇ ਇੱਕ